ਉਹ ਓਨਾ ਹੀ ਤੁਹਾਨੂੰ ਮਹਿਸੂਸ ਕਰਾਊਗਾ ਵੀ ਅਸੀਂ ਰਾਜਿਆਂ ਦੇ ਪੁੱਤ ਹਾਂ। ਲਾਹੌਰ ਇਹ ਮਹਿਸੂਸ ਕਰਾਉਂਦਾ। ਫਿਰ ਸ਼ੇਰੇ ਪੰਜਾਬ ਦਾ ਕਿਲ੍ਹਾ ਉੱਥੇ ਸਾਡੇ ਰਾਜ ਦੀ ਨਿਸ਼ਾਨੀ ਹੈ। ਹਾਂ, ਉੱਥੇ ਜਦੋਂ ਤੁਸੀਂ ਉਹਦੇ ਦਰਬਾਰ 'ਚ ਸ਼ੇਰੇ ਪੰਜਾਬ ਦੇ 'ਚ ਖੜ੍ਹਦੇ ਹੋ, ਤਾਂ ਜੇ ਤੁਸੀਂ ਅੱਖਾਂ ਮੀਚ ਕੇ ਵੇਖੋ ਤਾਂ ਤੁਹਾਨੂੰ ਮਹਿਸੂਸ ਹੁੰਦਾ ਯਾਰ ਉੱਥੇ ਸਾਡਾ ਰਾਜਾ ਬਹਿੰਦਾ ਸੀ। ਲਾਹੌਰ ਨੂੰ ਮੈਨੂੰ ਲੱਗਦਾ ਬਾਈ ਬੇਦੀ ਸਾਹਿਬ ਅੱਖਰਾਂ 'ਚ ਨਹੀਂ ਤੁਸੀਂ ਬੰਨ੍ਹ ਕੇ ਦੱਸ ਸਕਦੇ ਲਾਹੌਰ ਕੀ ਹੈ। ਲਾਹੌਰ ਇੱਕ ਖੁੱਲ੍ਹੀਆਂ ਬਾਹਾਂ ਦਾ ਕਲਾਵਾ ਹੈ, ਜਿਹਨੂੰ ਮਹਿਸੂਸ ਕਰੋਗੇ, ਜਿੰਨਾ ਘੁੱਟ ਕੇ ਆਪਦੇ ਨਾਲ ਲਾਓਗੇ, ਉਹ ਤੁਹਾਨੂੰ ਓਨੀ ਅਪਣੱਤ ਤੇ ਨਿੱਘ ਦੇਊਗਾ, ਹੈ ਨਾ। ਉਹ ਓਨਾ ਤੁਹਾਨੂੰ ਜਾਣੀ ਕਿ ਭਾਵੁਕ ਕਰੂਗਾ, ਉਹ ਓਨਾ ਤੁਹਾਨੂੰ ਤਕੜਾ ਕਰੂਗਾ, ਉਹ ਓਨਾ ਹੀ ਤੁਹਾਨੂੰ ਮਹਿਸੂਸ ਕਰਾਊਗਾ ਵੀ ਅਸੀਂ ਰਾਜਿਆਂ ਦੇ ਪੁੱਤ ਹਾਂ। ਲਾਹੌਰ ਇਹ ਮਹਿਸੂਸ ਕਰਾਉਂਦਾ। ਹਾਂ, ਲਾਹੌਰ ਤੁਹਾਨੂੰ ਰਾਜ ਨਾਲ ਜੋੜਦਾ ਹੈ, ਲਾਹੌਰ ਤੁਹਾਨੂੰ ਸ਼ੇਰੇ ਪੰਜਾਬ ਦੇ ਕਿਲ੍ਹੇ ਨਾਲ ਜੋੜਦਾ ਹੈ। ਲਾਹੌਰ ਨੂੰ ਮਹਿਸੂਸ ਕਰਨਾ ਤੇ ਲਾਹੌਰ ਸਦਾ ਲਈ ਤੁਹਾਡੇ ਚੇਤਿਆਂ 'ਚ ਰਹਿਣਾ, ਇਹ ਮੈਨੂੰ ਲੱਗਦਾ ਪੰਜਾਬੀਆਂ ਦੇ ਭਾਗਾਂ 'ਚ ਹੀ ਆਇਆ, ਹੈ ਨਾ।
ਇਹ ਪੱਖ ਮੰਨਦੇ ਹੋ ਕਿ ਵੱਧ ਤੋਂ ਵੱਧ ਯੂਥ ਨੂੰ ਜ਼ਰੂਰ ਜਾ ਕੇ ਆਉਣਾ ਚਾਹੀਦਾ, ਕਿਲ੍ਹਾ ਦੇਖਣਾ ਚਾਹੀਦਾ?
ਕਿਲ੍ਹਾ ਵੀ ਦੇਖਣਾ ਚਾਹੀਦਾ। ਪਹਿਲੀ ਗੱਲ ਨਨਕਾਣਾ ਸਾਹਿਬ ਇਕੱਲੇ ਯੂਥ ਨੂੰ ਨਹੀਂ, ਹਰ ਸਿੱਖ ਨੂੰ ਨਨਕਾਣਾ ਸਾਹਿਬ ਨਤਮਸਤਕ ਹੋਣਾ ਚਾਹੀਦਾ, ਕਿਉਂਕਿ ਸਾਡੀ ਅਰਦਾਸ ਦਾ ਹਿੱਸਾ ਹੈ, ਹੈ ਨਾ। ਤੇ ਜਿਹੜੀ ਅਰਦਾਸ ਹੈ ਉਹਦੇ 'ਤੇ ਕੋਈ ਕਿੰਤੂ ਨਹੀਂ, ਨਾ ਕੋਈ ਸ਼ੱਕ ਹੈ, ਨਾ ਕੋਈ ਭਰਮ ਹੈ, ਉਹਨੇ ਪੂਰਾ ਹੋਣਾ ਹੀ ਹੋਣਾ, ਹਰ ਸਿੱਖ ਨੇ ਉੱਥੇ ਪਹੁੰਚ ਜਾਣਾ ਤੇ ਸਾਨੂੰ ਸਾਰਿਆਂ ਨੂੰ ਉੱਥੇ ਜਾਣ ਲਈ ਯਤਨ ਵੀ ਕਰਨੇ ਚਾਹੀਦੇ ਨੇ। ਫਿਰ ਸ਼ੇਰੇ ਪੰਜਾਬ ਦਾ ਕਿਲ੍ਹਾ ਉੱਥੇ ਸਾਡੇ ਰਾਜ ਦੀ ਨਿਸ਼ਾਨੀ ਹੈ, ਸਾਡੇ ਜਾਣੀ ਪਹਿਲੇ ਸਿੱਖ ਰਾਜ ਦਾ ਰਾਜੇ ਦਾ ਉੱਥੇ ਦਰਬਾਰ ਹੈ, ਜਿਹਦੇ 'ਚ ਉਹ ਲੋਕਾਂ ਦੇ ਦੁੱਖਾਂ ਨੂੰ ਨਿਵਾਰਦਾ ਸੀ ਸਾਰਿਆਂ ਲਈ।
ਮਹਿਸੂਸ ਕੀਤੀ ਉਹ ਵਾਈਬ?
ਹਾਂ, ਉਹ ਉੱਥੇ ਜਦੋਂ ਤੁਸੀਂ ਉਹਦੇ ਦਰਬਾਰ 'ਚ ਸ਼ੇਰੇ ਪੰਜਾਬ ਦੇ 'ਚ ਖੜ੍ਹਦੇ ਹੋ, ਤਾਂ ਜੇ ਤੁਸੀਂ ਅੱਖਾਂ ਮੀਚ ਕੇ ਵੇਖੋ ਤਾਂ ਤੁਹਾਨੂੰ ਮਹਿਸੂਸ ਹੁੰਦਾ ਯਾਰ ਉੱਥੇ ਸਾਡਾ ਰਾਜਾ ਬਹਿੰਦਾ ਸੀ ਤੇ ਸਾਰੇ ਜਾਤਾਂ ਧਰਮਾਂ ਦੇ ਵਜ਼ੀਰ ਸੀ ਉਹਦੇ ਕੋਲੇ, ਤੇ ਇਹ ਉਹਨੇ ਸਾਰੀ ਜਿਹੜੀ ਆਪਦੀ ਪਰਜਾ ਨੂੰ ਸੌਖੀ ਰੱਖਿਆ, ਹੈ ਨਾ। ਤਾਂ ਉਹ ਕਿੰਨਾ ਬਿਹਤਰ ਰਾਜਾ ਹੋਊਗਾ। ਫਿਰ ਤੁਸੀਂ ਉਹਦੇ ਉੱਪਰੋਂ ਜਦੋਂ ਕਿਲ੍ਹੇ ਦੇ ਨਾਲ ਦੀ ਰਾਵੀ ਵਗਦੀ ਸੀ, ਹੈ ਨਾ, ਤਾਂ ਹੁਣ ਤਾਂ ਸ਼ਹਿਰ ਤੋਂ ਦੂਰ ਚਲੀ ਗਈ ਉਹ ਕਾਫੀ। ਤਾਂ ਜੇ ਤੁਸੀਂ ਮਹਿਸੂਸ ਕਰੋ ਵੀ ਇੱਥੇ ਰਾਵੀ ਵਗਦੀ ਹੋਣੀ, ਜਿਵੇਂ ਅੱਜ ਹਵਾ ਵਗਦੀ ਇੱਥੇ, ਤੇ ਜਦੋਂ ਹਵਾ ਵਗਦੀ ਹੋਣੀ ਕਿਤੇ ਰਾਜਾ ਕਿਲ੍ਹੇ 'ਤੇ ਫਿਰਦਾ ਹੋਣਾ, ਤਾਂ ਰਾਵੀ ਦਾ ਜਿਹੜਾ ਪਾਣੀ ਦਾ ਸਾਊਂਡ ਬੜਾ ਮਿਕਸ ਹੋ ਕੇ ਜ਼ਬਰਦਸਤ ਹੁੰਦਾ ਹੋਣਾ ਉੱਥੇ। ਉਹ ਚੀਜ਼ਾਂ ਮਹਿਸੂਸ ਕਰਦੇ ਹੋ ਤੁਸੀਂ, ਉਹ ਓਨਾ ਹੀ ਤੁਹਾਨੂੰ ਮਹਿਸੂਸ ਕਰਾਊਗਾ ਵੀ ਅਸੀਂ ਰਾਜਿਆਂ ਦੇ ਪੁੱਤ ਹਾਂ। ਲਾਹੌਰ ਇਹ ਮਹਿਸੂਸ ਕਰਾਉਂਦਾ। ਫਿਰ ਸ਼ੇਰੇ ਪੰਜਾਬ ਦਾ ਕਿਲ੍ਹਾ ਉੱਥੇ ਸਾਡੇ ਰਾਜ ਦੀ ਨਿਸ਼ਾਨੀ ਹੈ। ਹਾਂ, ਉੱਥੇ ਜਦੋਂ ਤੁਸੀਂ ਉਹਦੇ ਦਰਬਾਰ 'ਚ ਸ਼ੇਰੇ ਪੰਜਾਬ ਦੇ 'ਚ ਖੜ੍ਹਦੇ ਹੋ, ਤਾਂ ਜੇ ਤੁਸੀਂ ਅੱਖਾਂ ਮੀਚ ਕੇ ਵੇਖੋ ਤਾਂ ਤੁਹਾਨੂੰ ਮਹਿਸੂਸ ਹੁੰਦਾ ਯਾਰ ਉੱਥੇ ਸਾਡਾ ਰਾਜਾ ਬਹਿੰਦਾ ਸੀ। ਲਾਹੌਰ ਨੂੰ ਮੈਨੂੰ ਲੱਗਦਾ ਬਾਈ ਬੇਦੀ ਸਾਹਿਬ ਅੱਖਰਾਂ 'ਚ ਨਹੀਂ ਤੁਸੀਂ ਬੰਨ੍ਹ ਕੇ ਦੱਸ ਸਕਦੇ ਲਾਹੌਰ ਕੀ ਹੈ। ਲਾਹੌਰ ਇੱਕ ਖੁੱਲ੍ਹੀਆਂ ਬਾਹਾਂ ਦਾ ਕਲਾਵਾ ਹੈ, ਜਿਹਨੂੰ ਮਹਿਸੂਸ ਕਰੋਗੇ, ਜਿੰਨਾ ਘੁੱਟ ਕੇ ਆਪਦੇ ਨਾਲ ਲਾਓਗੇ, ਉਹ ਤੁਹਾਨੂੰ ਓਨੀ ਅਪਣੱਤ ਤੇ ਨਿੱਘ ਦੇਊਗਾ, ਹੈ ਨਾ। ਉਹ ਓਨਾ ਤੁਹਾਨੂੰ ਜਾਣੀ ਕਿ ਭਾਵੁਕ ਕਰੂਗਾ, ਉਹ ਓਨਾ ਤੁਹਾਨੂੰ ਤਕੜਾ ਕਰੂਗਾ, ਉਹ ਓਨਾ ਹੀ ਤੁਹਾਨੂੰ ਮਹਿਸੂਸ ਕਰਾਊਗਾ ਵੀ ਅਸੀਂ ਰਾਜਿਆਂ ਦੇ ਪੁੱਤ ਹਾਂ। ਲਾਹੌਰ ਇਹ ਮਹਿਸੂਸ ਕਰਾਉਂਦਾ। ਹਾਂ, ਲਾਹੌਰ ਤੁਹਾਨੂੰ ਰਾਜ ਨਾਲ ਜੋੜਦਾ ਹੈ, ਲਾਹੌਰ ਤੁਹਾਨੂੰ ਸ਼ੇਰੇ ਪੰਜਾਬ ਦੇ ਕਿਲ੍ਹੇ ਨਾਲ ਜੋੜਦਾ ਹੈ।
ਲਾਹੌਰ ਨੂੰ ਮਹਿਸੂਸ ਕਰਨਾ ਤੇ ਲਾਹੌਰ ਸਦਾ ਲਈ ਤੁਹਾਡੇ ਚੇਤਿਆਂ 'ਚ ਰਹਿਣਾ, ਇਹ ਮੈਨੂੰ ਲੱਗਦਾ ਪੰਜਾਬੀਆਂ ਦੇ ਭਾਗਾਂ 'ਚ ਹੀ ਆਇਆ, ਹਨਾ।
ਇਹ ਪੱਖ ਮੰਨਦੇ ਹੋ ਕਿ ਵੱਧ ਤੋਂ ਵੱਧ ਯੂਥ ਨੂੰ ਜ਼ਰੂਰ ਜਾ ਕੇ ਆਉਣਾ ਚਾਹੀਦਾ, ਕਿਲ੍ਹਾ ਦੇਖਣਾ ਚਾਹੀਦਾ?
ਕਿਲ੍ਹਾ ਵੀ ਦੇਖਣਾ ਚਾਹੀਦਾ। ਪਹਿਲੀ ਗੱਲ ਨਨਕਾਣਾ ਸਾਹਿਬ ਇਕੱਲੇ ਯੂਥ ਨੂੰ ਨਹੀਂ, ਹਰ ਸਿੱਖ ਨੂੰ ਨਨਕਾਣਾ ਸਾਹਿਬ ਨਤਮਸਤਕ ਹੋਣਾ ਚਾਹੀਦਾ, ਕਿਉਂਕਿ ਸਾਡੀ ਅਰਦਾਸ ਦਾ ਹਿੱਸਾ ਹੈ, ਹਨਾ। ਤੇ ਜਿਹੜੀ ਅਰਦਾਸ ਹੈ ਉਹਦੇ ਤੇ ਕੋਈ ਕਿੰਤੂ ਨਹੀਂ, ਨਾ ਕੋਈ ਸ਼ੱਕ ਹੈ, ਨਾ ਕੋਈ ਭਰਮ ਹੈ, ਉਹਨੇ ਪੂਰਾ ਹੋਣਾ ਹੀ ਹੋਣਾ, ਹਰ ਸਿੱਖ ਨੇ ਉੱਥੇ ਪਹੁੰਚ ਜਾਣਾ ਤੇ ਸਾਨੂੰ ਸਾਰਿਆਂ ਨੂੰ ਉੱਥੇ ਜਾਣ ਲਈ ਯਤਨ ਵੀ ਕਰਨੇ ਚਾਹੀਦੇ ਨੇ। ਫਿਰ ਸ਼ੇਰੇ ਪੰਜਾਬ ਦਾ ਕਿਲ੍ਹਾ ਉੱਥੇ ਸਾਡੇ ਰਾਜ ਦੀ ਨਿਸ਼ਾਨੀ ਹੈ, ਸਾਡੇ ਜਾਣੀ ਪਹਿਲੇ ਸਿੱਖ ਰਾਜ ਦਾ ਰਾਜੇ ਦਾ ਉੱਥੇ ਦਰਬਾਰ ਹੈ, ਜਿਹਦੇ 'ਚ ਉਹ ਲੋਕਾਂ ਦੇ ਦੁੱਖਾਂ ਨੂੰ ਨਿਵਾਰਦਾ ਸੀ ਸਾਰਿਆਂ ਲਈ।
ਮਹਿਸੂਸ ਕੀਤੀ ਉਹ ਵਾਈਬ?
ਹਾਂ, ਉਹ ਉੱਥੇ ਜਦੋਂ ਤੁਸੀਂ ਉਹਦੇ ਦਰਬਾਰ 'ਚ ਸ਼ੇਰੇ ਪੰਜਾਬ ਦੇ 'ਚ ਖੜ੍ਹਦੇ ਹੋ ਤਾਂ ਜੇ ਤੁਸੀਂ ਅੱਖਾਂ ਮੀਚ ਕੇ ਵੇਖੋ ਤਾਂ ਤੁਹਾਨੂੰ ਮਹਿਸੂਸ ਹੁੰਦਾ ਯਾਰ ਉੱਥੇ ਸਾਡਾ ਰਾਜਾ ਬਹਿੰਦਾ ਸੀ ਤੇ ਸਾਰੇ ਜਾਤਾਂ ਧਰਮਾਂ ਦੇ ਵਜ਼ੀਰ ਸੀ ਉਹਦੇ ਕੋਲੇ, ਤੇ ਇਹ ਉਹਨੇ ਸਾਰੀ ਜਿਹੜੀ ਆਪਦੀ ਪਰਜਾ ਨੂੰ ਸੁੱਖ ਸੌਖੀ ਰੱਖਿਆ, ਹੈ ਨਾ, ਤਾਂ ਉਹ ਕਿੰਨਾ ਬਿਹਤਰ ਰਾਜਾ ਹੋਊਗਾ। ਫਿਰ ਤੁਸੀਂ ਉਹਦੇ ਉੱਪਰੋਂ ਜਦੋਂ ਕਿਲ੍ਹੇ ਦੇ ਨਾਲ ਦੀ ਰਾਵੀ ਵਗਦੀ ਸੀ, ਹੈ ਨਾ, ਤਾਂ ਹੁਣ ਤਾਂ ਸ਼ਹਿਰ ਤੋਂ ਦੂਰ ਚਲੀ ਗਈ ਉਹ ਕਾਫੀ, ਤਾਂ ਜੇ ਤੁਸੀਂ ਮਹਿਸੂਸ ਕਰੋ ਵੀ ਇੱਥੇ ਰਾਵੀ ਵਗਦੀ ਹੋਣੀ, ਜਿਵੇਂ ਅੱਜ ਹਵਾ ਵਗਦੀ ਇੱਥੇ, ਤੇ ਜਦੋਂ ਹਵਾ ਵਗਦੀ ਹੋਣੀ ਕਿਤੇ ਰਾਜਾ ਕਿਲ੍ਹੇ 'ਤੇ ਫਿਰਦਾ ਹੋਣਾ ਤਾਂ ਰਾਵੀ ਦਾ ਜਿਹੜਾ ਪਾਣੀ ਦਾ ਸਾਊਂਡ ਬੜਾ ਮਿਕਸ ਹੋ ਕੇ ਜ਼ਬਰਦਸਤ ਹੁੰਦਾ ਹੋਣਾ ਉੱਥੇ, ਉਹ ਚੀਜ਼ਾਂ ਮਹਿਸੂਸ ਕਰਦੇ ਹੋ ਤੁਸੀਂ।